ਲਓ, ਇਹ ਮੁਕਾਬਲਾ ਜੋ ਸ਼ੁਰੂ ਹੋਣ ਲੱਗਿਆ ਹੈ, ਬਾਬਾ ਫਰੀਦ ਕਬੱਡੀ ਅਕੈਡਮੀ ਕਲੱਬ ਜਿਹੜੇ ਇਧਰਲੇ ਪਾਸੇ ਆ ਗਿਆ ਹੈ, ਬਠਿੰਡੇ ਵਾਲੀ ਸਾਈਡ ਬਾਬਾ ਫਰੀਦ ਕਲੱਬ ਦੀਆਂ ਬੱਚੀਆਂ ਨੇ ਫਰੀਦਕੋਟ ਤੋਂ ਔਰ ਸੋਨੂ ਦੀ ਪਾਈ ਹੋਈ ਕਬੱਡੀ। ਸਾਹਮਣੇ ਮੈਂ ਦੇਖ ਰਿਹਾ ਵੀ ਭਿੱਖੀ ਵੱਲੋਂ ਬਹੁਤ ਹੀ ਵਧੀਆ, ਪਰ ਦਰਸ਼ਨ ਸਿੰਘ ਸਿੱਧੂ ਜੀ ਦੱਸਦੇ ਨੇ ਇਹ ਡਬਲ ਟੱਚ ਦਾ ਇਸ਼ਾਰਾ ਹੈ, ਪੁਆਇੰਟ ਸੋਨੂ ਨੇ ਆਪਣੀ ਟੀਮ ਦੇ ਲਈ ਜੋੜਤਾ ਹੈ। ਅਗਲੀ ਕਬੱਡੀ ਇਧਰਲੇ ਪਾਸੇ ਪ੍ਰਵੀਨ ਭਿੱਖੀ ਅਕੈਡਮੀ ਵੱਲੋਂ ਪਾਉਂਦੀ ਹੋਈ, ਇਹ ਪ੍ਰਵੀਨ ਦੀ ਕਬੱਡੀ ਹੈ। ਆ ਵੀ ਸੋ ਪੈਂਹਠ ਕਿਲੋ ਵਰਗ ਦੇ ਮੁਕਾਬਲੇ ਰਾਊ ਵਾਲੇ ਦੀ ਧਰਤੀ ਤੇ ਹੋ ਰਹੇ। ਜੇ ਕੋਈ ਟੀਮ ਇੱਥੇ ਹੈ ਤਾਂ ਉਹ ਰਾਊ ਵਾਲੇ ਚਲੇ ਜਾਣ। ਪੈਂਹਠ ਕਿਲੋ ਵਰਗ ਅੱਜ ਰਾਊ ਵਾਲੇ ਦੀ ਧਰਤੀ ਤੇ ਟੂਰਨਾਮੈਂਟ ਹੋ ਰਿਹਾ ਕਬੱਡੀ, ਪੈਂਹਠ ਕਿਲੋ ਵਰਗ ਦੇ ਖਿਡਾਰੀਆਂ ਦੇ ਮੁਕਾਬਲੇ ਹੋ ਰਹੇ ਨੇ। ਜੇ ਕੋਈ ਟੀਮ ਹੈ ਤਾਂ ਰਾਊ ਵਾਲੇ, ਔਕੰਦ ਵਾਲਾ ਜਿਹੜਾ ਰਾਊ ਵਾਲਾ ਔਕੰਦ ਵਾਲਾ ਇਕੱਠੇ ਪਿੰਡ ਹੈ, ਸੋ ਉੱਥੇ ਜਾ ਕੇ ਪਾਰਟਿਸਿਪੇਟ ਕਰ ਸਕਦੇ ਨੇ ਖਿਡਾਰੀ। ਸੰਤੋਸ਼, ਇਸ ਬੱਚੀ ਦੇ ਲਈ ਇੱਕੀ ਹਜ਼ਾਰ ਰੁਪਈਆ ਸਰਦਾਰ ਅਵਤਾਰ ਸਿੰਘ ਜੀ ਸਮਾਲ ਭਾਈ ਸਾਹਿਬ ਹੋਰਾਂ ਵੱਲੋਂ ਦਿੱਤਾ ਗਿਆ। ਔਰ ਦੇਖਣਾ ਵੀ ਸਾਹਮਣੇ ਸੰਘਰਸ਼ ਕਰਦੀ ਹੋਈ ਇਹ ਬੱਚੀ, ਕਹਿੰਦੇ ਵੀ ਪੰਡਤ ਘਰਾਣੇ ਦੇ ਵਿੱਚੋਂ ਹੈ। ਸੰਤੋਸ਼ ਸ਼ਰਮਾ ਇਸ ਵੇਲੇ ਸੰਘਰਸ਼ ਕਰਦੀ ਹੋਈ, ਖਿੱਚਾ ਤਣੀ ਜਾਰੀ, ਸੰਘਰਸ਼ ਜਾਰੀ ਔਰ ਹੰਦੇ ਨਜ਼ਦੀਕ, ਕਦੇ ਹੂੰ ਕਰਕੇ ਕਦੇ ਹਾਂ ਕਰਕੇ ਟੱਚ ਕਰਦੇ ਤੂੰ ਲੰਮੀ ਬਾਂਹ ਕਰਕੇ। ਇਹ ਪੁਆਇੰਟ ਸੰਤੋਸ਼ ਸ਼ਰਮਾ ਦੇ ਲਈ ਹੈ। ਇੰਡੀਆ ਟੀਮ ਵੱਲੋਂ ਇਸ ਬੱਚੀ ਨੇ ਵੀ ਮਲੇਸ਼ੀਆ ਦੀ ਧਰਤੀ ਤੇ ਦੋ ਤਰੀਕ ਨੂੰ ਖੇਡਣਾ ਹੈ ਔਰ ਕੱਲ ਇਹ ਬੱਚੀ ਬੰਬੇ ਖੇਡਣ ਜਾ ਰਹੀ ਹੈ। ਔਰ ਇਧਰਲੇ ਪਾਸੇ ਅਗਲੀ ਕਬੱਡੀ ਵੀਰੂ, ਵੀਰਪਾਲ ਵੀਰੂ ਜੀ ਨੇ ਇੰਡੀਆ ਟੀਮ ਦੀ ਜਿਹੜੀ ਕਪਤਾਨੀ ਕੀਤੀ ਇਸ ਬੱਚੀ ਨੇ ਔਰ ਸਾਹਮਣੇ ਪਾਈ ਹੋਈ ਕਬੱਡੀ ਵੀਰਪਾਲ ਵੀਰੂ ਦੀ। ਲਓ ਮੁਕਾਬਲਾ ਭਿੱਖੀ ਵਾਲੀ ਇਸ ਬੱਚੀ ਦੇ ਨਾਲ। ਰੇਡਰ ਵੀ ਵੀਰੂ ਸੀ ਤੇ ਜਾਫੀ ਵੀ ਵੀਰੂ ਸੀ। ਆ ਵੀ ਗੱਭਰੂ। ਲਓ, ਇਧਰਲੇ ਪਾਸੇ ਬਹੁਤ ਹੀ ਵਧੀਆ ਮੁਕਾਬਲਾ ਤੁਸੀਂ ਦੇਖ ਰਹੇ ਹੋ। ਮਾਣੇ ਪੁਆਇੰਟ ਤੇ ਕੇ ਬਾਸ ਪੱਤੀ ਹੈ। ਸੋਨੂ ਦੀ ਪਾਈ ਹੋਈ ਕਬੱਡੀ ਬਾਬਾ ਫਰੀਦ ਕਬੱਡੀ ਅਕੈਡਮੀ ਵੱਲੋਂ ਸਰਦਾਰ ਗੁਰਦੀਪ ਸਿੰਘ ਮੱਲੀ ਦੀ ਰਹਿਨਮਾਈ ਹੇਠ ਇਹ ਬੱਚੀ ਖੇਡ ਰਹੀ ਹੈ, ਜਿਨ੍ਹਾਂ ਨੇ ਇੱਕ ਨਹੀਂ ਅਨੇਕਾਂ ਖਿਡਾਰੀ ਤਰਾਸ਼ੇ ਨੇ। ਔਰ ਇਸ ਵੇਲੇ ਦੇਖ ਲਿਆ ਵੀ ਸੰਤੋਸ਼ ਸ਼ਰਮਾ ਦੀ ਛੋਟੀ ਭੈਣ ਟੁੱਟ ਕੇ ਲੱਗੀ ਸੀ, ਪਰ ਪੁਆਇੰਟ ਧਾਵੀ ਦੇ ਖਾਤੇ ਦੇ ਵਿੱਚ ਜਾ ਜੁੜਿਆ। ਅਗਲੀ ਕਬੱਡੀ ਇਧਰਲੇ ਪਾਸਿਓਂ ਸਿੱਪੂ, ਸਿੱਪੂ ਦੀ ਕਬੱਡੀ ਅੱਠ ਨੰਬਰ ਦੀ ਕਿੱਟ ਦੇ ਵਿੱਚ ਤੇ ਲਓ ਸਿਮਰਨਜੀਤ ਇਸ ਵੇਲੇ ਬਾਂਡੀ ਪਿੰਡ ਹੈ ਇਸ ਬੱਚੀ ਦਾ, ਸਿਮਰਜੀਤ ਬਾਂਡੀ ਵਾਲੀ, ਬਹੁਤ ਹੀ ਵਧੀਆ ਜੱਫਾ, ਅੱਠ ਨੰਬਰ ਨੂੰ ਅੱਠ ਨੇ ਡੱਕਿਆ ਫਿਰ, ਬਹੁਤ ਹੀ ਵਧੀਆ ਜੱਫਾ। ਇਹ ਇੱਕ ਇਤਫਾਕ ਹੈ ਦੋਸਤੋ, ਉਧਰ ਬੀਰੂ ਨੇ ਬੀਰੂ ਨੂੰ ਜੱਫਾ ਲਾਇਆ ਸੀ, ਉਧਰ ਅੱਠ ਨੰਬਰ ਦੀ ਕਿੱਟ ਦੇ ਵਿੱਚ ਅੱਠ ਨੰਬਰ ਨੇ ਜੱਫਾ ਲਾਇਆ। ਲਓ ਅਗਲੀ ਕਬੱਡੀ ਇੱਧਰਲੇ ਪਾਸੇ ਬਾਬਾ ਫਰੀਦ ਕਬੱਡੀ ਕਲੱਬ ਦੀ। ਕਲੱਬ ਦੀਆਂ ਟੀਮਾਂ ਦੀ ਐਂਟਰੀ ਬੰਦ ਹੈ, ਕੋਈ ਵੀ ਟੀਮ ਪ੍ਰਬੰਧਕਾਂ ਨੂੰ ਤੰਗ ਨਾ ਕਰੋ, ਕਲੱਬ ਦੀਆਂ ਟੀਮਾਂ ਦੀ ਐਂਟਰੀ ਬੰਦ ਹੈ। ਲਓ ਬੀਰੂ ਦੇ ਨਾਲ ਹੱਥ ਜੋੜੀ ਇੱਕ ਪਾਸੇ ਜੱਫਾ ਮਾਰਨ ਦੀ ਪੂਰੀ ਪੂਰੀ ਕੋਸ਼ਿਸ਼ ਦੇ ਵਿੱਚ ਬੀਰੂ, ਔਰ ਸਾਹਮਣੇ ਬਾਬਾ ਫਰੀਦ ਕਬੱਡੀ ਅਕੈਡਮੀ ਵੱਲੋਂ ਸੰਘਰਸ਼ ਕਰਦੀ ਹੋਈ ਹੈ ਬੱਚੀ ਪ੍ਰਭ। ਲਓ ਪ੍ਰਭ ਇਸ ਵੇਲੇ ਦੇਖਣਾ ਵੀ ਦੋ ਨੰਬਰ ਕਿੱਟ ਦੇ ਵਿੱਚ ਹੈ ਔਰ ਬੀਰੂ ਨੇ ਦੋਨੋਂ ਗਿੱਟੇ ਕੈਚ ਕੀਤੇ ਹੋਏ ਨੇ। ਮੁਕਾਬਲਾ ਸਖਤ, ਪੁਆਇੰਟ ਬੀਰੂ ਦੇ ਖਾਤੇ ਦੇ ਵਿੱਚ। ਇਹ ਭਿੱਖੀ ਅਕੈਡਮੀ ਦੇ ਲਈ ਅੰਕ ਦਾ ਵਾਧਾ। ਔਰ ਮੰਚ ਤੇ ਬੈਠੇ ਸਾਰੇ ਸਤਿਕਾਰਯੋਗ ਵੀਰਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਇਹਨਾਂ ਬੱਚਿਆਂ ਦਾ ਹੌਸਲਾ ਅਫਜ਼ਾਈ ਵੀ ਕਰੋ, ਔਰ ਨਾਲ ਹੀ ਜਿੰਨੇ ਵੀ ਮੰਚ ਤੇ ਸਾਡੇ ਸਤਿਕਾਰਯੋਗ ਬੈਠੇ ਨੇ ਸਾਰਿਆਂ ਨੂੰ ਮੈਂ ਇਹ ਗੁਜ਼ਾਰਿਸ਼ ਕਰਦਾ ਵੀ ਸੰਤੋਸ਼ ਸ਼ਰਮਾ ਦੇ ਲਈ ਵੀ ਜਿਹੜਾ ਸ਼ਗਨ ਕੱਢ ਲਓ ਪੰਜ ਪੰਜ ਸੌ ਦੇ ਨੋਟ, ਇਸ ਬੱਚੀ ਨੂੰ ਤੁਸੀਂ ਵੀ ਦੇਣੇ ਹੈ। ਆਓ ਵੀ ਇਧਰਲੇ ਪਾਸੇ ਅਗਲੀ ਕਬੱਡੀ ਵੀਰਪਾਲ ਵੀਰੂ ਦੀ ਪਾਈ ਹੈ। ਤਾਂ ਦੇਖਣਾ ਚਾਰ ਨੰਬਰ ਕਿੱਟ ਦੇ ਵਿੱਚ ਢਾਕਾ ਦੀ ਧਰਤੀ ਤੋਂ ਗੋਲਡ ਮੈਡਲ ਹਿੰਦੁਸਤਾਨ ਦੀ ਝੋਲੀ ਦੇ ਵਿੱਚ ਪਾਉਣ ਵਾਲੀ ਇਹ ਬੱਚੀ ਅਖਬਾਰਾਂ ਦੀਆਂ ਸੁਰਖੀਆਂ ਵੀ ਬਣੀ। ਇਸ ਬੱਚੀ ਦਾ ਵਿਸ਼ੇਸ਼ ਮਾਨ ਸਨਮਾਨ ਵੀ ਹੋਇਆ। ਜਦੋਂ ਫਰੀਦਕੋਟ ਰੇਲਵੇ ਸਟੇਸ਼ਨ ਤੇ ਬੱਚੀ ਉਤਰੀ ਸੀ ਤਾਂ ਸਮੁੱਚੀ ਆਰਗੇਨਾਈਜੇਸ਼ਨ ਵੱਲੋਂ ਇਸ ਬੱਚੀ ਦਾ ਵਿਸ਼ੇਸ਼ ਸਨਮਾਨ ਵੀ ਹੋਇਆ ਸੀ। ਅੰਕ ਵੀਰੂ ਨੇ ਵੀਰੂ ਤੋਂ ਲਿਆ, ਫਿਰ ਦਾ ਭਿੱਖੀ ਅਕੈਡਮੀ ਦੇ ਲਈ ਹੈ ਸੰਤੋਸ਼ ਸ਼ਰਮਾ ਇਸ ਵੇਲੇ ਪਾਈ ਹੋਈ ਕਬੱਡੀ।
ਹੈਲੋ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਜੀਤ ਸਿੰਘ ਜੀ ਕੈਨੇਡਾ ਵਾਲੇ, ਉਹਨਾਂ ਵੱਲੋਂ ਦੋਨਾਂ ਟੀਮਾਂ ਨੂੰ ਸੌ ਸੌ ਰੁਪਏ ਦਾ ਸਪੈਸ਼ਲ ਇਨਾਮ ਭੇਜਿਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਸ਼ੁਕਰੀਆ ਜੀ।
ਅਗਲੀ ਕਬੱਡੀ ਸੋਨੂ ਬਾਬਾ ਫਰੀਦ ਕਬੱਡੀ ਅਕੈਡਮੀ ਵੱਲੋਂ ਸੋਨੂ ਦੀ ਕਬੱਡੀ। ਔਰ ਨਾਲ ਹੀ ਮੈਂ ਬੇਨਤੀ ਕਰਾਂ ਰਾਮਨਗਰ ਸੌਂਕਿਆਂ ਦੀਆਂ ਟੀਮਾਂ ਵਰਸਸ ਸੈਦੋ, ਪਹਿਲਾ ਮੈਚ ਕਬੱਡੀ ਓਪਨ ਦਾ, ਇਹ ਵੀ ਟੀਮਾਂ ਆਪਣੇ ਆਪ ਨੂੰ ਤਿਆਰ ਰੱਖਣ। ਰਾਮਨਗਰ ਸੌਂਕੇ ਵਰਸਸ ਸੈਦੋ।
ਹੈਲੋ, ਇੱਥੋਂ ਦੀ ਜਿਹੜੀ ਲੜਕੀ ਸੰਤੋਸ਼ ਸ਼ਰਮਾ ਖੇਡ ਰਹੀ ਹੈ, ਉਸ ਨੂੰ ਗੋਰਾ ਸ਼ਰਮਾ ਜੀ ਤੇ ਟੋਨੀ ਸ਼ਰਮਾ ਜੀ ਵੱਲੋਂ ਸੌ ਸੌ ਰੁਪਏ ਇਨਾਮ ਭੇਜਿਆ। ਅਸੀਂ ਉਹਨਾਂ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸ਼ੁਕਰੀਆ ਜੀ।
ਰਾਮਨਗਰ ਸੌਂਕੇ ਵਰਸਸ ਸੈਦੋ, ਇਹ ਵੀ ਟੀਮਾਂ ਆਪਣੇ ਆਪ ਨੂੰ ਤਿਆਰ ਰੱਖਣ। ਰਾਮਨਗਰ ਸੌਂਕੇ ਵਰਸਸ ਸੈਦੋ ਇਸ ਮੈਚ ਤੋਂ ਬਾਅਦ ਜੋ ਓਪਨ ਕਬੱਡੀ ਦਾ ਪਹਿਲਾ ਮੈਚ ਪਹਿਲੇ ਰਾਉਂਡ ਦਾ, ਰਾਮਨਗਰ ਸੌਂਕੇ ਵਰਸਸ ਸੈਦੋ, ਗੁੰਮਟੀ ਵਰਸਸ ਲੋਹਾਰ ਟੀਮਾਂ ਦਰਮਿਆਨ ਅਗਲਾ ਮੈਚ ਹੋਵੇਗਾ। ਲਓ ਇਧਰਲੇ ਪਾਸੇ ਹੁਣ ਦੇਖਣਾ ਵੀ ਬਹੁਤ ਹੀ ਵਧੀਆ ਤਕੜਾ ਸੰਘਰਸ਼ ਦੋਨੋਂ ਬੱਚੀਆਂ ਦੇ ਦਰਮਿਆਨ। ਦੇਖਣਾ ਕਿ ਮੈਨੂੰ ਕੁੱਖ 'ਚ ਨਾ ਕਤਲ ਕਰਾ ਨੀ ਮਾਏ ਮੇਰੀਏ, ਮੈਨੂੰ ਜੱਗ ਵੇਖਣ ਦਾ ਚਾਅ ਨੀ ਮਾਏ ਮੇਰੀਏ। ਇੱਕ ਸੌ ਦਾ ਨੋਟ ਸਰਦਾਰ ਮੋਦਨ ਸਿੰਘ ਜੀ ਜੀਤਾ ਠੇਕੇਦਾਰ ਸਾਹਿਬ ਹੋਰਾਂ ਵੱਲੋਂ ਇਸ ਬੱਚੀ ਦੇ ਲਈ ਆ ਗਿਆ, ਵੀਰੂ ਦੇ ਲਈ ਜਿਹਨੇ ਜੱਫਾ ਮਾਰਿਆ। ਅੰਕ ਤੇ ਨੋਟ ਇਸ ਬੱਚੀ ਦੇ ਖਾਤੇ ਵਿੱਚ।
ਹੈਲੋ ਹੈਲੋ, ਸਾਰੇ ਦਰਸ਼ਕ ਵੀਰਾਂ ਨੂੰ ਅਸੀਂ ਇੱਕ ਬਹੁਤ ਹੀ ਵਧੀਆ ਸੂਚਨਾ ਦੱਸ ਦਈਏ ਕਿ ਜਿਹੜੀ ਲੜਕੀ ਸੰਤੋਸ਼ ਸ਼ਰਮਾ ਇਸ ਮੈਚ ਦੇ ਵਿੱਚ ਖੇਡਦੀ ਹੈ, ਜਿਹਦੀ ਥੋੜ੍ਹੇ ਦਿਨਾਂ ਬਾਅਦ ਸ਼ਾਦੀ ਹੋਣ ਵਾਲੀ ਹੈ, ਉਹਨਾਂ ਨੂੰ ਸ਼ਾਦੀ ਦੇ ਵਿੱਚ ਸ਼ਗਨ ਵਜੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਅਵਤਾਰ ਸਿੰਘ ਜੀ ਸਮਾਧ ਭਾਈ ਵੱਲੋਂ ਇੱਕੀ ਹਜ਼ਾਰ ਰੁਪਏ ਦੀ ਜਿਹੜੀ ਰਾਸ਼ੀ ਹੈ ਉਹ ਹੁਣੇ ਇਸ ਮੈਚ ਤੋਂ ਬਾਅਦ ਹੀ ਭੇਟ ਕੀਤੀ ਜਾਊਗੀ। ਇਹ ਬਹੁਤ ਹੋਣਹਾਰ ਲੜਕੀ ਹੈ, ਇਹਦੀ ਹੁਣੇ ਸ਼ਾਦੀ ਹੋਣ ਵਾਲੀ ਹੈ ਕੁਛ ਦਿਨਾਂ ਦੇ ਬਾਅਦ ਹੀ, ਤਾਂ ਇਹ ਸ਼ਾਦੀ ਦੇ ਵਿੱਚ ਸਰਦਾਰ ਅਵਤਾਰ ਸਿੰਘ ਜੀ ਸਮਾਧ ਭਾਈ ਵੱਲੋਂ ਇਸ ਲੜਕੀ ਨੂੰ ਇੱਕੀ ਹਜ਼ਾਰ ਰੁਪਏ ਜਿਹੜੇ ਹੈਗੇ ਆ ਸ਼ਗਨ ਵਜੋਂ ਦਿੱਤੇ ਜਾਣਗੇ। ਅਸੀਂ ਸਮੂਹ ਪਿੰਡ ਵਾਸੀਆਂ ਵੱਲੋਂ, ਸਮੂਹ ਦਰਸ਼ਕਾਂ ਵੱਲੋਂ ਤੇ ਇਹਨਾਂ ਬੱਚਿਆਂ ਵੱਲੋਂ ਜਿਹੜਾ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਅਵਤਾਰ ਸਿੰਘ ਜੀ ਸਮਾਧ ਭਾਈ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ। ਬਹੁਤ ਬਹੁਤ ਧੰਨਵਾਦ ਜੀ।
ਮੈਂ ਅਫੀਸ਼ੀਅਲਾਂ ਨੂੰ ਬੇਨਤੀ ਕਰਾਂਗਾ ਥੋੜਾ ਜਿਹਾ ਪੈਰ ਇਧਰ ਇਸ਼ਾਰਾ ਸਕੋਰ ਨਾਲ ਜ਼ਰੂਰ ਅੱਖ ਮਿਲਾਇਆ ਕਰੋ। ਔਰ ਪੁਆਇੰਟ ਸੋਨੂ ਦੇ ਖਾਤੇ ਵਿੱਚ ਬਾਬਾ ਫਰੀਦ ਕਬੱਡੀ ਅਕੈਡਮੀ ਦੇ ਲਈ ਅੰਕ ਦਾ ਵਾਧਾ। ਅਗਲੀ ਕਬੱਡੀ ਸੰਤੋਸ਼ ਸ਼ਰਮਾ ਚਾਰ ਨੰਬਰ ਕਿੱਟ ਦੇ ਵਿੱਚ। ਲਓ ਅਠਾਈ ਤਰੀਕ ਨੂੰ ਇਸ ਬੱਚੀ ਨੇ ਵਿਆਹ ਦੇ ਬੰਧਨਾਂ ਦੇ ਵਿੱਚ ਬੰਧ ਜਾਣਾ ਹੈ ਔਰ ਦੋ ਤਰੀਕ ਨੂੰ ਇਸ ਬੱਚੀ ਨੇ ਮਲੇਸ਼ੀਆ ਦੀ ਧਰਤੀ ਤੇ ਖੇਡਣ ਜਾਣਾ ਹੈ ਤੇ ਕੱਲ ਇਸ ਬੱਚੀ ਨੇ ਬੰਬੇ ਦੀ ਧਰਤੀ ਤੇ ਕਬੱਡੀ ਖੇਡਣ ਜਾਣਾ ਹੈ। ਪੁਆਇੰਟ ਇਹ ਸੰਤੋਸ਼ ਸ਼ਰਮਾ ਦੇ ਖਾਤੇ ਵਿੱਚ। ਅੱਧਾ ਸਮਾਂ ਇਸ ਮੁਕਾਬਲੇ ਦਾ ਹੋ ਚੁੱਕਿਆ ਹੈ। ਅੱਧੇ ਸਮੇਂ ਦੇ ਅੰਕ ਡਾਕਟਰ ਜਗਸੀਰ ਰੋਮਾਣਾ ਜੀ ਦੱਸਦੇ ਨੇ। ਬਈ ਵਾਹ, ਮੈਂ ਕਿਹਾ ਜੀ ਕਿੰਨੇ ਅੰਕ ਆ? ਕਹਿੰਦਾ ਕੀ ਦੱਸਾਂ, ਦਸ ਪੁਆਇੰਟ ਭਿੱਖੀ ਦੇ ਨੇ ਤੇ ਸਾਢੇ ਦਸ ਬਾਬਾ ਫਰੀਦ ਅਕੈਡਮੀ ਦੇ ਨੇ। ਜ਼ੋਰਦਾਰ ਤਾੜੀਆਂ ਮਾਰਦਾ, ਅੱਧਾ ਪੁਆਇੰਟ ਹੀ ਵੱਧ ਹੈ ਬਾਬਾ ਫਰੀਦ ਕਬੱਡੀ ਅਕੈਡਮੀ ਦਾ। ਪ੍ਰਵੀਨ ਇਸ ਵੇਲੇ ਭਿੱਖੀ ਕਬੱਡੀ ਅਕੈਡਮੀ ਵੱਲੋਂ ਅੱਗੇ ਵਧਦੀ ਹੋਈ ਤੇ ਸਾਹਮਣੇ ਮੈਂ ਦੇਖਣਾ ਵੀ ਤਾਉਣ ਤੇ ਹੱਥ ਉੱਚੇ ਲੰਮੇ ਕੱਦ ਦੇ ਵਿੱਚ ਇਹ ਨੌਜਵਾਨ ਬੱਚੀ ਦੇਖਣਾ ਵੀ ਸੰਘਰਸ਼ ਕਰਦੀ ਹੋਈ ਬਾਬਾ ਫਰੀਦ ਕਬੱਡੀ ਅਕੈਡਮੀ ਵੱਲੋਂ। ਲਓ ਅੰਕ ਜਾਫੀ ਦੇ ਖਾਤੇ ਵਿੱਚ ਪੰਜ ਨੰਬਰ ਕਿੱਟ ਦੇ ਵਿੱਚ ਇੱਕ ਅੰਕ ਦਾ ਵਾਧਾ ਆਪਣੀ ਟੀਮ ਦੇ ਲਈ ਕਰ ਗਏ ਬੱਚੇ।
ਅਗਲੀ ਕਬੱਡੀ ਦੋ ਨੰਬਰ ਕਿੱਟ ਬਾਬਾ ਫਰੀਦ ਕਬੱਡੀ ਅਕੈਡਮੀ ਵੱਲੋਂ। ਲੈ ਵੀ ਵੀਰੂ ਪ੍ਰਵੀਨ, ਦੇਖਣਾ ਵੀ ਹੁਣ ਕੌਣ ਇਸ ਬੱਚੀ ਨੂੰ ਬਰਾਬਰ ਦੀ ਭਾਜੀ ਮੋੜੇਗੀ, ਲੱਗ ਜੂ ਪਤਾ। ਇਸ ਵੇਲੇ ਪਾਈ ਹੋਈ ਕਬੱਡੀ, ਲਓ ਵੀਰੂ ਤਾਉਣ ਤੇ ਹੱਥ, ਇੱਕ ਪਾਸੇ ਤਕੜਾ ਸੰਘਰਸ਼, ਦੇਖਣਾ ਵੀ ਕੀ ਜੁੜਦਾ ਹੈ। ਰਹਿੰਦੀ ਹੈ ਜੇ ਮੁੜਦੀ, ਲਓ ਗੁੱਟ ਫੜ ਕੈਂਚੀ ਛੱਡਤੀ ਹੈ, ਮਾਰ ਦੋ ਤਾੜੀਆਂ, ਚੜ ਗਿਆ ਨਿੰਮ ਤੇ ਕਰੇਲਾ, ਹੁਣ ਕੀ ਬਣਦਾ ਐ? ਇੱਥੇ ਰੱਖ। ਉਹਨੇ ਕੱਢੀ ਭਾਈਆਂ ਦੀ ਗਾਲ, ਮੈਂ ਸੱਸ ਗੋਡਿਆਂ ਥੱਲੇ ਲੈ ਲਈ। ਬਈ ਵਾਹ, ਪੁਆਇੰਟ ਵੀਰੂ ਦੇ ਖਾਤੇ ਵਿੱਚ। ਇੱਕ ਸੌ ਦਾ ਨੋਟ ਸਰਦਾਰ ਮੋਦਨ ਸਿੰਘ ਜੀ ਜੀਦਾ ਵੱਲੋਂ ਇਸ ਬੱਚੀ ਦੇ ਲਈ ਹੋਰ ਆ ਗਿਆ। ਇੱਕ ਸੌ ਦਾ ਨੋਟ ਸਰਦਾਰ ਮੋਦਨ ਸਿੰਘ ਜੀ ਜੀਦਾ। ਲਓ ਸਿਮਰਜੀਤ ਬਾਂਡੀ ਵਾਲੀ ਨਹੀਂ ਰਿਸਾ, ਇਹ ਤਾਂ ਕੁੜੀ ਨਿਰਾ ਪੰਜਾਬ ਰਾਜ ਬਿਜਲੀ ਬੋਰਡ ਦਾ ਕਰੰਟ ਹੈ। ਸਿਮਰਜੀਤ ਬਾਂਡੀ ਜੀ ਨੇ ਜੱਫਾ ਮਾਰਿਆ। ਲਓ ਸਾਹਮਣੇ ਦੇਖਣਾ ਹੈ ਬਾਬਾ ਫਰੀਦ ਕਬੱਡੀ ਅਕੈਡਮੀ ਵੱਲੋਂ ਬਰਾਬਰ ਦੀ ਭਾਜੀ ਮੋੜਦੀ ਹੋਈ ਹੈ ਬੱਚੀ। ਐਨ ਅੱਡੀ ਚੋਟੀ ਦਾ ਜ਼ੋਰ ਇਹਨਾਂ ਖਿਡਾਰਨਾਂ ਦਾ ਇਸ ਮੈਦਾਨ ਦੇ ਵਿੱਚ ਲੱਗਿਆ ਹੋਇਆ ਹੈ। ਦੇਖਣਾ ਵੀ ਕੀ ਜੁੜਦਾ ਹੈ, ਰਹਿੰਦੀ ਹੈ ਜਾਂ ਮੁੜਦੀ ਹੈ। ਪੁਆਇੰਟ ਸਿਮਰਜੀਤ ਬਾਣੀ ਵਾਲੀ ਦੇ ਖਾਤੇ ਦੇ ਵਿੱਚ ਬਾਬਾ ਫਰੀਦ ਕਬੱਡੀ ਅਕੈਡਮੀ ਦੇ ਲਈ ਅੰਕ ਦਾ ਵਾਧਾ। ਅੱਡੀ ਚੋਟੀ ਦਾ ਜ਼ੋਰ ਲੱਗਿਆ ਪਿਆ ਕਿ ਆ ਗਿਆ ਖਿਡਾਰੀ ਖਿੱਚ ਕੇ ਤਿਆਰੀਆਂ, ਮਿਹਨਤਾਂ ਦੇ ਨਾਲ ਬਾਡੀਆਂ ਸ਼ਿੰਗਾਰੀਆਂ, ਲੱਗੂਗਾ ਗਰਾਊਂਡ ਵਿੱਚ ਜ਼ੋਰ ਚੋਟੀ ਅੱਡੀ ਦਾ, ਕੌਡੀਓ ਹੀਰਾ ਬਣ ਜੇ ਜਿਹਨੂੰ ਲੱਗ ਜੇ ਇਸ਼ਕ ਕਬੱਡੀ ਦਾ, ਕੌਡੀਓ ਹੀਰਾ ਬਣ ਜੇ ਜਿਹਨੂੰ ਲੱਗ ਜੇ ਇਸ਼ਕ ਕਬੱਡੀ ਦਾ। ਵੀਰਪਾਲ ਪੁਆਇੰਟ ਲੈ ਕੇ ਵਾਪਸ ਇਹ ਫਰੀਦਕੋਟ ਵਾਲੀ ਬੱਚੀ ਅੰਕ ਦਾ ਵਾਧਾ ਕਰ ਗਈ ਹੈ। ਸੰਤੋਸ਼ ਸ਼ਰਮਾ ਅਗਲੀ ਕਬੱਡੀ ਚਾਰ ਨੰਬਰ ਕਿੱਟ ਦੇ ਵਿੱਚ ਅੱਗੇ ਵਧਦੀ ਹੋਈ ਭਿੱਖੀ ਅਕੈਡਮੀ ਵੱਲੋਂ ਸੰਤੋਸ਼ ਸ਼ਰਮਾ ਦੀ ਪਾਈ ਹੋਈ ਕਬੱਡੀ। ਕਿ ਮੈਨੂੰ ਕੁੱਖ 'ਚ ਨਾ ਕਤਲ ਕਰਾ ਨੀ ਮਾਈ ਮੇਰੀਏ, ਮੈਨੂੰ ਜੱਗ ਵੇਖਣ ਦਾ ਚਾਅ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸ਼ਿਵਰਾਜ ਸਿੰਘ ਜੀ ਢਿੱਲੋਂ, ਉਹਨਾਂ ਦੇ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਲਛਮਣ ਸਿੰਘ ਜੀ ਢਿੱਲੋਂ, ਸਵਰਗਵਾਸੀ ਸਰਦਾਰ ਲਾਲ ਸਿੰਘ ਢਿੱਲੋਂ ਦੇ ਵੱਡੇ ਭਾਈ ਸਾਹਿਬ ਸਰਦਾਰ ਬਲਵਿੰਦਰ ਸਿੰਘ ਜੀ ਢਿੱਲੋਂ ਔਰ ਸੁਖਮੰਦਰ ਸਿੰਘ ਜੀ ਢਿੱਲੋਂ ਦਬੜੀ ਖਾਨੇ ਤੋਂ ਵਿਸ਼ੇਸ਼ ਤੌਰ ਤੇ ਤਸ਼ਰੀਫ ਲੈ ਕੇ ਆਏ ਨੇ। ਅਸੀਂ ਇੱਥੇ ਪਹੁੰਚਣ ਤੇ welcome ਕਹਿੰਦੇ ਹਾਂ, ਜੀ ਆਇਆਂ ਕਹਿੰਦੇ ਹਾਂ, ਜਿਨ੍ਹਾਂ ਨੇ ਇਸ ਤੀਸਰੇ ਸ਼ਾਨਦਾਰ ਕਬੱਡੀ ਖੇਡ ਮੇਲੇ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਲਓ ਇਧਰਲੇ ਪਾਸੇ ਸੰਘਰਸ਼ ਦੋਨੋਂ ਖਿਡਾਰੀਆਂ ਦੇ ਵਿਚਕਾਰ ਇੱਕ ਫਸਵੀਂ ਟੱਕਰ, ਹੰਦੇ ਦੂਰ ਨੇ, ਸਮਾਂ ਬੀਤਦਾ ਜਾ ਰਿਹਾ ਹੈ, ਘੜੀ ਦੀਆਂ ਸੂਈਆਂ ਟਿਕ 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 ਕਰਦੀ ਹੋਈਆਂ। ਇੱਕ ਪਾਸੇ ਸੋਨੂ ਸੰਘਰਸ਼ ਕਰਦੀ ਹੋਈ ਬਾਬਾ ਫਰੀਦ ਕਬੱਡੀ ਅਕੈਡਮੀ ਦੀ ਇਹ ਬੱਚੀ, ਮੁਕਾਬਲਾ ਭੂਰੀ ਦੇ ਨਾਲ ਹੈ। ਬਹੁਤ ਹੀ ਵਧੀਆ ਇਹ ਪੁਆਇੰਟ ਆਪਣੀ ਟੀਮ ਦੇ ਲਈ ਜੋੜਿਆ ਹੈ ਭੂਰੀ ਭਿੱਖੀ ਅਕੈਡਮੀ ਵੱਲੋਂ।
ਸੰਤੋਸ਼ ਸ਼ਰਮਾ ਨੂੰ ਸੌ ਰੁਪਇਆ ਜਿਹੜਾ ਹੈ ਸੂਬੇਦਾਰ ਲਖਵੀਰ ਸਿੰਘ ਜੀ ਵੱਲੋਂ ਭੇਜਿਆ ਗਿਆ ਹੈ ਤੇ ਦੋਨਾਂ ਦੋਨਾਂ ਟੀਮਾਂ ਨੂੰ ਪੱਚੀ ਪੱਚੀ ਰੁਪਏ ਰਣਜੀਤ ਸਿੰਘ ਜੀ ਬਲਾਕ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਉਹਨਾਂ ਵੱਲੋਂ ਦਿੱਤੇ ਗਏ ਆ। ਇੱਕ ਸੌ ਰੁਪਇਆ ਸੰਤੋਸ਼ ਸ਼ਰਮਾ ਨੂੰ।
ਆਓ ਜੀ, ਅਗਲੀ ਕਬੱਡੀ ਫਿਰ ਦੋ ਨੰਬਰ ਕਿੱਟ ਬਾਬਾ ਫਰੀਦ ਕਬੱਡੀ ਅਕੈਡਮੀ ਵੱਲੋਂ। ਇਹ ਬੱਚੀ ਅੱਗੇ ਵਧਦੀ ਹੋਈ, ਇੱਕ ਖੂੰਜੇ ਦੇ ਵਿੱਚ ਤਿੰਨੋਂ ਖਿਡਾਰੀਆਂ ਨੂੰ ਇਕੱਠੀਆਂ ਕਰਦੀ ਹੋਈ ਬੜੀ ਤੇਜ਼ ਤਰ੍ਹਾਂ ਧਾਵੀ। ਇਸ ਵੇਲੇ ਦੇਖ ਲਾ ਵੀ ਆਹ ਮੁਕਾਬਲਾ ਬੀਰੂ ਦੇ ਨਾਲ ਹੈ, ਬੜੀ ਖਤਰਨਾਕ ਖਿਡਾਰਨ ਹੈ। ਲਓ ਦੇਖ ਲੈ ਵੀ ਐਨ ਕੋਟਕਪੂਰੇ ਦੇ ਫਾਟਕ ਵਰਗੀ ਕੁੜੀ ਹੈ, ਨਹੀਂ ਰੀਸਾਂ, ਬਹੁਤ ਹੀ ਵਧੀਆ ਮੁਕਾਬਲਾ ਕਰਤਾ। ਫਾਟਕ ਬੰਦ, ਪੁਆਇੰਟ ਬੀਰੂ ਦੇ ਖਾਤੇ ਦੇ ਵਿੱਚ। ਭਿੱਖੀ ਅਕੈਡਮੀ ਦੇ ਲਈ ਅੰਕ ਦਾ ਵਾਧਾ ਹੋਇਆ। ਅਗਲੀ ਕਬੱਡੀ ਪ੍ਰਵੀਨ ਪੰਜ ਨੰਬਰ ਕਿੱਟ ਦੇ ਵਿੱਚ, ਬੜੀ ਤੇਜ਼ ਤਰਾਰ ਧਾਵੀ ਹੈ ਪ੍ਰਵੀਨ ਪੰਜ ਨੰਬਰ ਕਿੱਟ ਦੇ ਵਿੱਚ ਭਿੱਖੀ ਅਕੈਡਮੀ ਵੱਲੋਂ। ਬਾਬਾ ਫਰੀਦ ਅਕੈਡਮੀ ਤੇ ਬੋਲਿਆ ਹੈ ਧਾਵਾ ਤੇ ਸਾਹਮਣੇ ਫੇਰ ਉੱਚੇ ਲੰਮੇ ਕੱਦ ਵਿੱਚ ਅੰਕ ਦਾ ਵਾਧਾ ਕਰਦੀ ਹੋਈ ਸੋਨੂ। ਇਹ ਲੜਕੀ ਦਾ ਕੀ ਨਾਂ ਹੈ? ਰਣਦੀਪ। ਬਾਬਾ ਫਰੀਦ ਕਬੱਡੀ ਅਕੈਡਮੀ ਦੀ ਇਹ ਬੱਚੀ ਰਣਦੀਪ ਪੰਜ ਨੰਬਰ ਵਿੱਚ ਅੰਕ ਆਪਣੀ ਟੀਮ ਦੇ ਲਈ ਜੋੜ ਗਈ ਹੈ। ਅਗਲੀ ਕਬੱਡੀ ਵੀਰਪਾਲ ਬੀਰੂ ਇਸ ਵੇਲੇ ਚਾਰ ਨੰਬਰ ਕਿੱਟ ਦੇ ਵਿੱਚ ਬਾਬਾ ਫਰੀਦ ਕਬੱਡੀ ਅਕੈਡਮੀ ਵੱਲੋਂ। ਗੁਰਦੀਪ ਸਿੰਘ ਜੀ ਮੱਲੀ ਨੂੰ ਮਾਣ ਹੈ ਅੱਜ ਇਸ ਬੱਚੀ ਤੇ, ਜਿਹਨੇ ਢਾਕਾ ਦੀ ਧਰਤੀ ਤੋਂ ਗੋਲਡ ਮੈਡਲ ਪ੍ਰਾਪਤ ਕੀਤਾ ਹੈ ਹਿੰਦੁਸਤਾਨ ਦੇ ਲਈ, ਬੰਗਲਾਦੇਸ਼ ਦੇ ਵਿੱਚ ਜੋ ਹੋਈਆਂ ਗੇਮਾਂ, ਔਰ ਅੰਕ ਬੀਰੂ ਦੇ ਖਾਤੇ ਦੇ ਵਿੱਚ ਆ ਜੁੜੇ।
ਹੈਲੋ।
ਅਗਲੀ ਕਬੱਡੀ ਸੀਪੂ।
ਸੌ ਰੁਪਇਆ ਸੰਤੋਸ਼ ਸ਼ਰਮਾ ਲਈ ਸਰਦਾਰ ਕੁਲਦੀਪ ਸਿੰਘ ਜੀ ਹੂੜਿਆਂ ਵਾਲੇ ਜਵਾਈ ਸ਼ਹੀਦ ਜਗਤਾਰ ਸਿੰਘ ਜੀ ਦੇ, ਉਹਨਾਂ ਵੱਲੋਂ ਇਹਨਾਂ ਨੂੰ ਸਹਾਇਤਾ ਭੇਜੀ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸ਼ੁਕਰੀਆ ਜੀ।
ਲਓ ਸਿਮਰਜੀਤ ਬਾਣੀ ਇਸ ਵੇਲੇ ਦੋਨੋਂ ਗਿੱਟੇ ਕੈਚ ਕੀਤੇ ਹੋਏ ਨੇ, ਇੱਕ ਗਿੱਟਾ ਸਕੰਜੇ ਦੇ ਵਿੱਚ ਟਾਈਟ ਹੈ, ਇੱਕ ਖੁੱਚ ਬਾਹਾਂ ਦੇ ਵਿੱਚ ਕੈਚ ਕੀਤੀ ਹੈ ਤੇ ਪੁਆਇੰਟ ਸਿਮਰਜੀਤ ਬਾਂਡੀ ਦੇ ਖਾਤੇ ਦੇ ਵਿੱਚ ਜਾ ਜੁੜਿਆ। ਅਗਲੇ ਮੁਕਾਬਲੇ ਲਈ ਦੋਨੋਂ ਟੀਮਾਂ ਤਿਆਰ ਰਹੇ ਨੇ, ਰਾਮਨਗਰ ਸੌਂਕੇ ਵਰਸਸ ਸੈਦੋ। ਦੋਨੋਂ ਟੀਮਾਂ ਆ ਗਈਆਂ ਵੇਟਿੰਗ ਰੂਮ ਦੇ ਵਿੱਚ। ਰਾਮਨਗਰ ਸੌਂਕੇ ਪਹੁੰਚੀ ਹੈ ਔਰ ਸੈਦੋ ਦੀ ਟੀਮ ਵੇਟਿੰਗ ਰੂਮ ਦੇ ਵਿੱਚ ਨਹੀਂ ਆਈ ਵੀ, ਸੈਦੋ ਵੇਟਿੰਗ ਰੂਮ ਦੇ ਵਿੱਚ ਪਹੁੰਚ ਜੇ। ਰਾਮਨਗਰ ਸੌਂਕੇ ਵਰਸਸ ਸੈਦੋ ਦਾ ਜੋ ਮੈਚ ਹੋਣਾ ਹੈ ਕਬੱਡੀ ਓਪਨ, ਦੋਨੋਂ ਟੀਮਾਂ ਵੇਟਿੰਗ ਰੂਮ ਦੇ ਵਿੱਚ ਆ ਜਾਣ। ਲਓ ਅਗਲੀ ਕਬੱਡੀ ਪ੍ਰਵੀਨ ਪੰਜ ਨੰਬਰ ਕਿੱਟ ਨਿੱਕੇ ਨਿੱਕੇ ਕਦਮਾਂ ਦੇ ਨਾਲ ਅੱਗੇ ਵਧਦੀ ਹੋਈ ਔਰ ਸਾਹਮਣੇ ਦੇਖ ਲੈ ਵੀ ਦਰਸ਼ਨ ਸਿੰਘ ਸਿੱਧੂ ਜੋਗਾਨੰਦ ਵਾਲੇ ਕੀ ਫੈਸਲਾ ਕਰਦੇ ਨੇ ਵੀ ਟੱਬਰ ਟੱਚ ਦਾ ਇਸ਼ਾਰਾ, ਅੰਕ ਧਾਵੀ ਦੇ ਹਿੱਸੇ। ਅਗਲੀ ਕਬੱਡੀ ਇਧਰਲੇ ਪਾਸੇ ਫੇਰ ਬੜੀ ਤੇਜ਼ ਤਰਾਰ ਧਾਵੀ ਪ੍ਰਭਜੋਤ, ਪ੍ਰਭ ਦੀ ਪਾਈ ਹੋਈ ਕਬੱਡੀ। ਡਾਕਟਰ ਸਾਹਿਬ ਸਪਰੇ ਦਿਓ। ਔਰ ਇਸੇ ਨਾਲ ਹੀ ਦੋਸਤੋ ਸਾਡੇ ਦਰਮਿਆਨ ਜੋ ਚਾਰ ਵਜੇ ਠੀਕ ਮੱਖਣ ਬਰਾੜ ਮੱਲਕਿਆਂ ਵਾਲੇ ਵੀ ਤੁਹਾਡੀ ਰੂਬਰੂ ਇਸ ਮਾਈਕ ਤੋਂ ਤੁਹਾਡੇ ਰੂਬਰੂ ਕਰਾਂਗੇ ਮੱਖਣ ਬਰਾੜ ਮੱਲ ਕੇ। ਸੋ ਜਿਨ੍ਹਾਂ ਨੇ ਗੀਤ ਬੜੇ ਮਕਬੂਲ ਗੀਤ ਪੰਜਾਬੀ ਸੱਭਿਆਚਾਰ ਦੀ ਝੋਲੀ ਦੇ ਵਿੱਚ ਪਾਏ ਨੇ, ਉਹਨਾਂ ਦੀਆਂ ਜੋ ਨਵੀਆਂ ਲਿਖਤਾਂ ਤੁਹਾਡੇ ਨਾਲ ਸਾਂਝੀਆਂ ਹੋਣਗੀਆਂ ਚਾਰ ਵਜੇ ਇਸੇ ਗਰਾਊਂਡ ਦੇ ਵਿੱਚੋਂ ਮਾਈਕ ਤੇ ਰੂਬਰੂ ਕਰਾਂਗੇ ਮੱਖਣ ਬਰਾੜ ਮੱਲ ਕੇ। ਔਰ ਉਹਨਾਂ ਦੇ ਨਾਲ ਹੀ ਮੇਜਰ ਹਿੰਦੁਸਤਾਨੀ ਦਾ ਇੱਕ ਮੋਟਰਸਾਈਕਲ ਸ਼ੋਅ ਤੁਸੀਂ ਇਸ ਗਰਾਊਂਡ ਦੇ ਵਿੱਚੋਂ ਸਾਢੇ ਕੁ ਚਾਰ ਵਜੇ ਠੀਕ ਦੇਖੋਗੇ। ਔਰ ਅਗਲੀ ਕਬੱਡੀ ਫਿਰ ਦੇਖਣਾ ਵੀ ਵੀਰਪਾਲ ਵੀਰੂ ਦੀ ਹੈ ਔਰ ਅੰਕ ਵੀ ਵੀਰੂ ਦੇ ਖਾਤੇ ਵਿੱਚ, ਇਹ ਅੰਕ ਭਿੱਖੀ ਅਕੈਡਮੀ ਦੇ ਲਈ। ਅਗਲੀ ਕਬੱਡੀ ਸਾਹਮਣੇ ਸੀਪੂ, ਅੱਠ ਨੰਬਰ ਕਿੱਟ ਪਾਈ ਹੋਈ ਕਬੱਡੀ, ਸਾਹਮਣੇ ਸਿਮਰਜੀਤ ਵਰਗੀਆਂ ਔਰ ਰਾਣੀ ਵਰਗੀਆਂ ਇਹ ਖਿਡਾਰਨਾਂ ਬਾਬਾ ਫਰੀਦ ਕਬੱਡੀ ਅਕੈਡਮੀ ਦੀਆਂ ਬੱਚੀਆਂ ਦੇਖਣਾ ਵੀ ਕਿੱਥੋਂ ਤੱਕ ਸੰਘਰਸ਼ ਕਰਦੀਆਂ ਨੇ। ਲਓ ਮੁਕਾਬਲਾ ਸਖਤ ਹੈ, ਅੰਪਾਇਰ ਸਾਹਿਬ ਕੀ ਕਹਿੰਦੇ ਨੇ? ਅੰਕ ਜਾਫੀ ਦੇ ਹਿੱਸੇ। ਰਾਮਨਗਰ ਸੌਂਕੇ ਵਰਸਸ ਸੈਦੋ, ਹੁਣ ਰਾਮਨਗਰ ਸੌਂਕੇ ਵਰਸਸ ਸੈਦੋ ਅਗਲਾ ਮੁਕਾਬਲਾ ਹੋਵੇਗਾ। ਵੇਟਿੰਗ ਰੂਮ ਦੇ ਵਿੱਚ ਦੋਨੋਂ ਟੀਮਾਂ ਆਈਆਂ ਵੀ ਸੈਦੋ ਵਰਸਸ ਰਾਮਨਗਰ ਸੌਂਕੇ, ਕਾਲ ਕਰੋ ਵੀ ਵੇਟਿੰਗ ਰੂਮ ਵਾਲਿਓ। ਸੈਦੋ ਦੀ ਟੀਮ ਆ ਗਈ, ਮਿਹਰਬਾਨੀ। ਲਓ ਇਧਰਲੇ ਪਾਸੇ ਭੂਰੀ ਭਿੱਖੀ ਕਬੱਡੀ ਅਕੈਡਮੀ ਵੱਲੋਂ ਸੰਘਰਸ਼ ਕਰਦੀ ਹੋਈ ਔਰ ਪੁਆਇੰਟ ਨੂੰ ਆਪਣੇ ਖਾਤੇ ਦੇ ਵਿੱਚ ਜੋੜਦੀ ਹੋਈ ਸੋਨੂ। ਇਸ ਵੇਲੇ ਦੇਖਣਾ ਵੀ ਛੋਟੇ ਕੱਦ ਦੇ ਵਿੱਚ ਤਿੰਨ ਨੰਬਰ ਕਿੱਟ ਸੋਨੂ, ਪੁਆਇੰਟ ਭੂਰੀ ਦੇ ਖਾਤੇ। ਤਾਂ ਦੀ ਧਰਤੀ ਤੇ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ ਪਿੰਡ ਰਘੂਆਣਾ, ਜ਼ਿਲ੍ਹਾ ਸਰਸਾ। ਓਪਨ ਕਬੱਡੀ ਸੱਤਰ ਕਿਲੋ, ਛਪੰਜਾ ਕਿਲੋ, ਇਕਵੰਜਾ ਕਿਲੋ, ਚਾਲੀ ਕਿਲੋ ਵਰਗ ਦੇ ਮੁਕਾਬਲੇ ਹੋਣਗੇ ਔਰ ਰੱਸਾ ਕੱਸੀ ਦੇ ਮੈਚ ਵੀ ਕਰਵਾਏ ਜਾਣਗੇ। ਪਿੰਡ ਰਘੂਆਣਾ ਜੋ ਜ਼ਿਲ੍ਹਾ ਸਰਸਾ ਦੇ ਵਿੱਚ ਰਹਿ ਜਾਂਦਾ ਹੈ, ਬਹੁਤ ਹੀ ਸ਼ਾਨਦਾਰ ਕਬੱਡੀ ਟੂਰਨਾਮੈਂਟ ਕਰਵਾਇਆ ਜਾਵੇਗਾ। ਇਹ ਲਾਸਟ ਕਬੱਡੀ ਇਸ ਮੁਕਾਬਲੇ ਦੀ। ਲਓ ਅੱਗੇ ਵੇਖਣਾ ਵੀ ਸਾਹਮਣੇ ਭਿੱਖੀ ਵਾਲੀਆਂ ਵੀਰੂ ਵਰਗੀਆਂ ਔਰ ਭੂਰੀ ਵਰਗੀਆਂ ਇਹ ਖਿਡਾਰਨਾਂ ਕਿੱਥੋਂ ਕੁ ਤੱਕ ਸੰਘਰਸ਼ ਕਰਨਗੀਆਂ। ਉੜਦੀ ਹੋਈ ਹਲਕੀ ਹਲਕੀ ਮਾਂ ਮਿੱਟੀ ਦੀ ਧੂੜ ਪਾਈ ਹੋਈ ਕਬੱਡੀ ਸਾਹਮਣੇ ਦੇਖਣਾ ਵੀ ਵੀਰੂ ਤਾਂ ਤੇ ਹੱਥ ਰੱਖਣ ਦੀ ਗੱਲ। ਲਓ ਹੋ ਗਿਆ ਮੁਕਾਬਲਾ ਸਖਤ ਬਾਈ ਵਾਹ, ਅੰਕ ਜਾਫੀ ਦੇ ਹਿੱਸੇ। ਮੈਚ ਦੀ ਸਮਾਪਤੀ। ਇਹਦੇ ਵਿੱਚੋਂ ਭਿੱਖੀ ਕਬੱਡੀ ਅਕੈਡਮੀ ਦੇ ਅੰਕ ਨੇ ਵੀਹ, ਸਾਢੇ ਵੀਹ ਬਾਬਾ ਫਰੀਦ ਕਬੱਡੀ ਅਕੈਡਮੀ ਫਰੀਦਕੋਟ। ਔਰ ਦੋਨਾਂ ਟੀਮਾਂ ਨੂੰ ਬੇਨਤੀ ਮੰਚ ਤੋਂ ਆ ਕੇ ਆਪਣਾ ਪ੍ਰਾਈਜ਼ ਵੀ ਲੈ ਲੈਣ ਔਰ ਮੈਂ ਬੇਨਤੀ ਕਰਾਂਗਾ ਕਿ ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰ ਲੈਣ।